ਹਾਂਜੀ ਮਿੱਤਰੋ, ਗੱਲ ਕਰਦੇ ਹਾਂ ਸੋਨੇ ਦੇ ਰੇਟ ਦੇ ਬਾਰੇ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਇਹਦੇ ਭਾਅ ਨੂੰ ਲੈ ਕੇ ਕਈ ਅਲੱਗ-ਅਲੱਗ ਆਰਟੀਕਲ ਛਪੇ ਨੇ ਕਿ ਸੋਨੇ ਦਾ ਰੇਟ 38% ਤੱਕ ਘਟਣ ਦੀ ਉਮੀਦ ਜਤਾਈ ਗਈ ਹੈ ਆਉਣ ਵਾਲੇ ਸਮੇਂ ਦੇ ਵਿੱਚ। ਸੋ ਇਹਦੇ ਬਾਰੇ ਮਸ਼ਹੂਰ ਮਾਰਕੀਟ ਐਨਾਲਿਸਟ ਜੌਨ ਮਿਲਸ ਨੇ ਦੱਸਿਆ ਕਿ ਸੋਨੇ ਦਾ ਰੇਟ ਜੇਕਰ USA ਦੇ ਹਿਸਾਬ ਨਾਲ ਦੇਖੀਏ ਤਾਂ $1820 ਪਰ ਔਂਸ ਹੋਣ ਦੀ ਸੰਭਾਵਨਾ ਹੈ। ਪਹਿਲਾਂ ਜਿਨ੍ਹਾਂ ਨੂੰ ਔਂਸ ਦਾ ਨਹੀਂ ਪਤਾ ਤਾਂ ਦੱਸ ਦਈਏ ਕਿ ਇੱਕ ਔਂਸ ਲਗਭਗ 28 ਗ੍ਰਾਮ ਦਾ ਹੁੰਦਾ ਹੈ, ਜਿਵੇਂ ਕਿ ਲਗਭਗ 11.66 ਗ੍ਰਾਮ ਦਾ ਇੱਕ ਤੋਲਾ ਹੁੰਦਾ ਹੈ, ਉਵੇਂ 28 ਗ੍ਰਾਮ ਦਾ ਇੱਕ ਔਂਸ ਹੁੰਦਾ। ਤੇ ਇੰਡੀਅਨ ਰੁਪਈਏ 'ਚ ਦੇਖੀਏ ਤਾਂ ਇੱਕ ਔਂਸ ਦਾ ਮੁੱਲ ਲਗਭਗ 1,55,683 ਰੁਪਏ ਬਣਦਾ, ਤੇ ਜੇਕਰ ਤੋਲਿਆਂ 'ਚ ਦੇਖੀਏ ਤਾਂ ਤਕਰੀਬਨ 64 ਤੋਂ 65 ਹਜ਼ਾਰ ਦਾ ਤੋਲਾ ਹੋਣ ਦੀ ਸੰਭਾਵਨਾ ਜਤਾਈ ਗਈ ਹੈ। ਸੋ 31 ਮਾਰਚ ਦਿਨ ਸੋਮਵਾਰ ਨੂੰ 24 ਕੈਰਟ ਸੋਨਾ ਇੱਕ ਤੋਲੇ ਦਾ ਮੁੱਲ ਲਗਭਗ 90,000 ਰੁਪਏ ਸੀ, ਪਰ ਜੇਕਰ ਜੌਨ ਮਿਲਸ ਦੇ ਹਿਸਾਬ ਨਾਲ ਦੇਖੀਏ ਤਾਂ ਅਗਲੇ ਸਮੇਂ ਵਿੱਚ gold ਦਾ ਰੇਟ ਲਗਭਗ 55-56 ਹਜ਼ਾਰ ਦੇ ਕਰੀਬ ਆਉਣ ਵਾਲਾ ਹੈ। ਸੋ ਜੌਨ ਮਿਲਸ ਇੱਕ ਮਾਰਕੀਟ ਐਨਾਲਿਸਟ ਹੈ, ਜਿਸ ਦਾ ਅਨੁਮਾਨ ਹੈ ਕਿ ਆਉਣ ਵਾਲੇ ਸਮੇਂ 'ਚ ਸੋਨੇ ਦਾ ਰੇਟ ਲਗਭਗ 38% ਘਟੇਗਾ। ਸੋਨੇ ਦਾ ਰੇਟ ਵਧਣ ਦੇ ਪਿੱਛੇ ਵੀ ਕਈ ਕਾਰਨ ਰਹੇ ਸੀ, ਜੋ ਪੋਲੀਟੀਕਲ ਅਨਸਰਟੇਨਟੀ, ਇਕਨੋਮਿਕ ਇੰਸਟੇਬਿਲਿਟੀ ਤੇ ਇਨਫਲੇਸ਼ਨ ਰੇਟ। ਇਹਨਾਂ ਕਾਰਨਾਂ ਕਰਕੇ ਇਨਵੈਸਟਰਾਂ ਨੇ gold ਦੇ ਵਿੱਚ ਇਨਵੈਸਟ ਕੀਤਾ, ਜੋ ਕਿ ਇੱਕ ਸੇਫ ਇਨਵੈਸਟਮੈਂਟ ਮੰਨੀ ਜਾਂਦੀ ਹੈ, ਜਿਹਦੇ ਕਰਕੇ ਰੇਟ ਕਾਫੀ ਵੱਧ ਗਿਆ ਸੀ, ਤੇ ਹੁਣ ਇਹ ਸਭ ਕੁਝ ਘਟਣ ਕਰਕੇ ਸੋਨੇ ਦੇ ਰੇਟ ਦੀ ਕੀਮਤ ਘਟ ਸਕਦੀ ਹੈ। ਸੋ ਇਹਦੀ ਪੂਰੀ ਪੂਰੀ ਸੰਭਾਵਨਾ ਜਤਾਈ ਜਾ ਰਹੀ ਹੈ। ਸੋ ਜੇਕਰ ਇਹਦਾ ਕਾਰਨ ਦੇਖੀਏ ਤੇ ਕਿਉਂ ਜੌਨ ਮਿਲਸ ਨੇ ਕਿਹਾ ਕਿ ਸੋਨੇ ਦਾ ਭਾਅ ਘਟੇਗਾ, ਤਾਂ ਇਹਦੇ ਪਿੱਛੇ ਕਈ ਕਾਰਨ ਨੇ ਜੋ ਤੁਹਾਨੂੰ ਦੱਸਦੇ ਹਾਂ। ਸੋ ਸਭ ਤੋਂ ਪਹਿਲਾ ਕਾਰਨ ਹੈ ਜੀ ਸਪਲਾਈ 'ਚ ਵਾਧਾ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਜ਼ਰੂਰੀ ਖਣਿਜ ਤੇ ਧਾਤਾਂ ਧਰਤੀ 'ਚੋਂ ਨਿਕਲਦੀਆਂ ਨੇ। 2024 ਦੇ ਮਾਰਚ ਤੋਂ ਮਈ ਤੱਕ ਜੋ ਸੋਨੇ ਦੀ ਖੁਦਾਈ ਹੋਈ, ਉਹਦੇ ਵਿੱਚ $950 ਪ੍ਰਤੀ ਔਂਸ, ਜਾਣੀ ਕਿ ਪ੍ਰਤੀ 28 ਗ੍ਰਾਮ ਦੇ ਪਿੱਛੇ ਮੁਨਾਫੇ ਦਾ ਵਾਧਾ ਹੋਇਆ, ਜਿਹਦੇ ਕਰਕੇ ਉਤਪਾਦਨ 'ਚ ਵੀ ਵਾਧਾ ਦੇਖਣ ਨੂੰ ਮਿਲਿਆ। ਤੇ ਜੇ ਭੰਡਾਰ ਦੀ ਗੱਲ ਕਰੀਏ ਤਾਂ ਭੰਡਾਰ 'ਚ 9% ਦਾ ਵਾਧਾ ਹੋਣ ਤੋਂ ਬਾਅਦ 2,16,265 ਟਨ ਸੋਨੇ ਦਾ ਭੰਡਾਰ ਹੋ ਗਿਆ, ਜਿਹਦੇ ਚੱਲਦੇ ਸਪਲਾਈ ਵਿੱਚ ਵੀ ਵਾਧਾ ਹੋਵੇਗਾ ਤੇ ਰੇਟ ਆਪਣੇ ਆਪ ਘਟਣ ਦੀ ਸੰਭਾਵਨਾ ਬਣੇਗੀ। ਸੋ ਦੂਜਾ ਕਾਰਨ ਬਣਦਾ ਮੰਗ ਨੂੰ ਲੈ ਕੇ। ਕੇਂਦਰੀ ਬੈਂਕਾਂ ਨੇ ਪਿਛਲੇ ਸਾਲ 1045 ਟਨ ਸੋਨਾ ਖਰੀਦਿਆ ਤੇ ਇਹ ਲਗਭਗ ਤੀਜਾ ਸਾਲ ਹੈ ਜਦੋਂ ਸੋਨਾ 1000 ਟਨ ਤੋਂ ਉੱਪਰ ਵਿਕਿਆ। ਸੋ ਸੋਨਾ ਵੇਚਿਆ ਜਾ ਰਿਹਾ ਹੈ, ਜਿਸ ਤੋਂ ਪਤਾ ਲੱਗਦਾ ਹੈ ਕਿ ਇਹਦੀ ਮੰਗ ਘਟ ਰਹੀ ਹੈ। ਜੇਕਰ ਮੰਗ ਘਟੇਗੀ ਤਾਂ ਰੇਟ ਵੀ ਘਟੇਗਾ। ਪਰ ਇਸ ਤੋਂ ਉਲਟ ਕੁਝ ਭਵਿੱਖਬਾਣੀਆਂ ਸੋਨੇ ਦੇ ਰੇਟ ਦੇ ਵਾਧੇ ਨੂੰ ਲੈ ਕੇ ਵੀ ਹੋਈਆਂ ਹੋਈਆਂ ਨੇ, ਜਿਵੇਂ ਕਿ ਜੌਨਸ ਮਿਲਸ ਤੋਂ ਉਲਟ ਬੈਂਕ ਆਫ ਅਮਰੀਕਾ ਨੇ ਪ੍ਰੈਡਿਕਸ਼ਨ ਕੀਤੀ ਹੈ ਕਿ ਸੋਨੇ ਦਾ ਮੁੱਲ ਆਉਣ ਵਾਲੇ 2 ਸਾਲਾਂ ਵਿੱਚ ਘਟਣ ਦੀ ਬਜਾਏ ਵੱਧ ਸਕਦਾ ਹੈ, ਤੇ ਉਹਨਾਂ ਅਨੁਸਾਰ ਇੱਕ ਤੋਲੇ ਦਾ ਮੁੱਲ ਲਗਭਗ 1 ਲੱਖ ਰੁਪਏ ਤੋਂ ਉੱਪਰ ਜਾ ਸਕਦਾ ਹੈ, ਜਦੋਂ ਕਿ ਗੋਲਡਮੈਨ ਸਾਕਸ ਅਨੁਸਾਰ ਇਹ ਮੁੱਲ $3300 ਪ੍ਰਤੀ ਔਂਸ ਦੇ ਕਰੀਬ ਤੱਕ ਵੱਧ ਸਕਦਾ ਹੈ। ਸੋ ਦੱਸ ਦਈਏ ਕਿ ਡਾਲਰ USA ਦੇ ਡਾਲਰ ਨੇ, ਜਿਹਦਾ ਰੇਟ ਅਪਰੋਕਸੀਮੇਟਲੀ ਅੱਜ ਦੇ ਹੁਣ ਦੇ ਟਾਈਮ 'ਚ 85-86 ਦੇ ਕਰੀਬ ਹੈ ਇੰਡੀਅਨ ਰੁਪਈਏ ਦੇ। ਸੋ ਕੁੱਲ ਮਿਲਾ ਕੇ ਤੁਹਾਡੇ ਕੀ ਵਿਚਾਰ ਨੇ, ਤੁਸੀਂ ਆਪਣੀ ਰਾਏ ਜ਼ਰੂਰ ਦੇਣੀ ਆ। ਤੁਹਾਨੂੰ ਕੀ ਲੱਗਦਾ ਕਿ ਸੋਨੇ ਦਾ ਰੇਟ ਵਧਣਾ ਜਾਂ ਘਟਣਾ, ਤੇ ਇਹ ਵੀ ਦੱਸਣਾ ਕਿ ਸੋਨੇ ਵਿੱਚ ਇਨਵੈਸਟ ਹੁਣ ਦੇ ਟਾਈਮ ਕਰਕੇ ਰੱਖ ਲੈਣਾ ਚਾਹੀਦਾ ਜਾਂ ਨਹੀਂ। ਤੇ ਇਹਨਾਂ ਦੀਆਂ ਜਾਣਕਾਰੀਆਂ ਦੇਖਣ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ, ਤਾਂ ਜੋ ਤੁਹਾਨੂੰ ਚੰਗੀ ਤੇ ਜੈਨੂਅਨ ਜਾਣਕਾਰੀ ਮਿਲਦੀ ਰਹੇ। ਧੰਨਵਾਦ।